ਅੱਜ ਸਾਡੀ ਲੋਕ ਸੇਵਾ ਸੁਸਾਇਟੀ ਦਾ 161ਵਾਂ ਰਾਸ਼ਨ ਵਿਤਰਨ ਸਮਾਰੋਹ ਹੈ, ਜਿਸ ਦੇ ਵਿੱਚ ਸਾਡੇ ਪ੍ਰਸਿੱਧ ਸਮਾਜ ਸੇਵਕ ਔਰ ਸਾਡੇ ਸ਼ਿਵ ਸੈਨਾ ਦੇ ਪ੍ਰਧਾਨ ਸਰਦਾਰ ਹਰਕਿਰਤ ਸਿੰਘ ਖੁਰਾਨਾ, ਲੁਧਿਆਣਾ ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਤੋਂ ਸਾਡੇ ਬਹੁਤ ਹੀ ਅੱਛੇ ਮਿੱਤਰ ਔਰ ਪ੍ਰਸਿੱਧ ਸਮਾਜ ਸੇਵਕ ਅਮਿਤ ਅਰੋੜਾ ਜੀ ਔਰ ਸਾਡੇ ਮੋਨੂ ਸਰੋਹਾ ਜੀ ਪ੍ਰਧਾਨ ਜੀ, ਚੇਅਰਮੈਨ ਸਾਡੇ ਸ਼੍ਰੀਮਤੀ ਸੰਤੋਸ਼ ਵੀਰ ਜੀ, ਸਾਰੇ ਹੀ ਅੱਜ ਸਾਡੇ ਵੱਲੋਂ ਜ਼ਰੂਰਤਮੰਦ 55 ਪਰਿਵਾਰਾਂ ਨੂੰ, ਜੋ ਕਿ ਹਰ ਮਹੀਨੇ ਇਹਨਾਂ ਦੀ ਰਸੋਈ ਦੇ ਵਿੱਚ ਉਪਲਬਧ ਹੋਣ ਵਾਲੀਆਂ ਚੀਜ਼ਾਂ ਇਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਲੋਕ ਸੇਵਾ ਸੁਸਾਇਟੀ ਪਿਛਲੇ 12 ਸਾਲਾਂ ਤੋਂ ਲਗਾਤਾਰ ਸਮਾਜ ਦੀ ਮੁਸ਼ਕਲਾਂ ਨੂੰ ਆਪਣੀਆਂ ਮੁਸ਼ਕਲਾਂ ਸਮਝਦੇ ਹੋਏ, ਸਮਾਜ ਦੇ ਦੁੱਖ ਤਕਲੀਫਾਂ ਨੂੰ ਆਪਣੇ ਦੁੱਖ ਤਕਲੀਫਾਂ ਸਮਝਦੇ ਹੋਏ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕਰ ਰਹੀ ਹੈ। ਜਿੱਥੇ ਲੋਕ ਸੇਵਾ ਸੁਸਾਇਟੀ ਹਰ ਮਹੀਨੇ ਰਾਸ਼ਨ ਦਿੰਦੀ ਹੈ, ਉੱਥੇ ਹੀ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੋਵੇ, ਹਰ ਵੇਲੇ ਤਿਆਰ ਰਹਿੰਦੀ ਹੈ। ਜਿਸ ਤਰ੍ਹਾਂ ਕਿ ਕਿਸੇ ਨੂੰ ਕੋਈ ਅੱਖਾਂ ਦੀ ਪ੍ਰੋਬਲਮ ਹੈ, ਉਹਨਾਂ ਦੇ ਅੱਖਾਂ ਦੇ ਆਪਰੇਸ਼ਨ ਕਰਾਉਣਾ ਫ੍ਰੀ, ਉਹਨਾਂ ਨੂੰ ਐਨਕਾਂ ਦੇਣੀਆਂ, ਮੈਡੀਕਲ ਸੇਵਾਵਾਂ ਦੇਣੀਆਂ, ਬੱਚਿਆਂ ਦੇ ਫੀਸਾਂ ਦੇਣੀਆਂ ਔਰ ਇਸੇ ਤਰ੍ਹਾਂ ਦੇ ਜੋ ਜ਼ਰੂਰੀ ਕੰਮ ਨੇ ਸਾਰੇ, ਜੋ ਕਿ ਸਮਾਜ ਨੂੰ ਜ਼ਰੂਰਤ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਲੋਕ ਸੇਵਾ ਸੁਸਾਇਟੀ, ਮੋਨੂ ਸਰੋਹਾ ਜੀ, ਸ਼੍ਰੀਮਤੀ ਸੰਤੋਸ਼ ਵੇਦ ਜੀ ਔਰ ਸਾਡੀ ਸਾਰੀ ਹੀ ਤਮਾਮ ਟੀਮ ਹਰ ਮਹੀਨੇ ਇਹ ਕਾਰਜ ਕਰਦੀ ਹੈ। ਇੰਨਾ ਹੀ ਕਹਿੰਦਾ ਹੋਇਆ ਮੈਂ ਆਏ ਹੋਏ ਸਾਰੇ ਹੀ ਮੁੱਖ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਲੋਕ ਸੇਵਾ ਸੁਸਾਇਟੀ ਦਾ ਅੱਜ 161ਵਾਂ ਰਾਸ਼ਨ ਵਿਤਰਨ ਸਮਾਰੋਹ ਪ੍ਰਧਾਨ ਮੋਨੂ ਸਰੋਹਾ ਜੀ ਔਰ ਉਹਨਾਂ ਦੇ ਸਾਰੇ ਸਾਥੀ ਗੋਲਡੀ ਸੱਭਰਵਾਲ ਜੀ, ਸੰਤੋਸ਼ ਵਿਜ ਜੀ, ਸੰਧੂ ਜੀ, ਨਿਰਭੈ ਸਿੰਘ ਜੀ, ਸਾਰੀ ਟੀਮ ਦੇ ਸਹਿਯੋਗ ਦੇ ਨਾਲ 161ਵਾਂ ਰਾਸ਼ਨ ਵਿਤਰਨ ਸਮਾਰੋਹ ਅੱਜ ਹੋਣ ਜਾ ਰਿਹਾ, ਜਿੱਥੇ ਵੱਡੀ ਗਿਣਤੀ 'ਚ ਜ਼ਰੂਰਤਮੰਦ ਮਾਤਾਵਾਂ ਨੂੰ, ਭੈਣਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਗਿਆ। ਅੱਜ ਇੱਥੇ ਮੇਰੇ ਨਾਲ ਹੋਰ ਵੀ ਸਮਾਜ ਸੇਵੀ ਖੁਰਾਨਾ ਜੀ, ਗੁਰਦੀਪ ਸਿੰਘ ਜੀ, ਬੱਲੂ ਜੀ ਸਾਰੇ ਉਪਸਥਿਤ ਨੇ ਔਰ ਸੁਸਾਇਟੀ ਲੰਬੇ ਸਮੇਂ ਤੋਂ, ਬਹੁਤ ਦੇਰ ਤੋਂ ਜਿਹੜਾ ਹੈ ਜ਼ਰੂਰਤਮੰਦਾਂ ਨੂੰ ਰਾਸ਼ਨ ਮੁਹੱਈਆ ਕਰਾ ਰਹੀ ਹੈ, ਵਧਾਈ ਦੀ ਪਾਤਰ ਹੈ।
ਕਰੰਟ ਆ ਜਾਏਗਾ ਉਹਦੇ 'ਚ, ਕਰੰਟ ਆ ਜਾਏਗਾ, ਸਾਊਂਡ ਵਿੱਚ ਵੀ ਕਰੰਟ ਆ ਜਾਊਗਾ।
ਔਰ ਮੈਂ ਲੁਧਿਆਣਾ ਨਿਵਾਸੀਆਂ ਨੂੰ ਨਿਵੇਦਨ ਕਰਦਾ, ਇਸ ਤਰ੍ਹਾਂ ਦੀ ਸੁਸਾਇਟੀ ਦੀ ਜਿਹੜੀ ਹਰ ਤਰ੍ਹਾਂ ਦੀ ਮਦਦ ਉਹ ਜ਼ਰੂਰ ਕੀਤੀ ਜਾਵੇ ਤਾਂ ਕਿ ਜ਼ਰੂਰਤਮੰਦ ਲੋਕਾਂ ਨੂੰ ਨਿਰਵਿਘਨ ਜਿਹੜੀ ਹੈ ਉਹ ਜ਼ਰੂਰਤ ਦੀ ਮੁਹੱਈਆ ਕਰਾਈ ਜਾਵੇ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
जय श्री राम जी। आज लुधियाने के मेयर, उनके पुत्र आदिश आनंद जी लोक सेवा सोसाइटी के 161वें राशन वितरण समारोह में पहुंचे हैं। मैं लोक सेवा सोसाइटी की ओर से आदिश आनंद जी का धन्यवाद करता हूं और मैं बताना चाहता हूं कि लोक सेवा सोसाइटी पिछले 15 वर्षों से लगातार जरूरतमंद परिवारों को राशन वितरित कर रही है और आज 161वें राशन वितरण समारोह में जिस प्रकार से लोक सेवा सोसाइटी के राशन वितरण में मुख्य मेहमान पहुंचे और मुख्य मेहमानों ने अपनी नेक कमाई में से लोक सेवा सोसाइटी को योगदान भी दिया, उस योगदान की सहायता से ही लोक सेवा सोसाइटी इन जरूरतमंद परिवारों को राशन वितरित कर रही है। और मैं सभी दानी सज्जनों का धन्यवाद करता हूं जिन्होंने इस सेवा यज्ञ में आज अपना योगदान दिया। जय श्री राम।
ਅੱਜ ਲੋਕ ਸੇਵਾ ਸੁਸਾਇਟੀ ਦਾ 161ਵਾਂ ਰਾਸ਼ਨ ਵਿਤਰਨ ਸਮਾਰੋਹ ਸਾਡੇ ਵਿੱਚ ਮੁੱਖ ਅਤਿਥੀ ਤੇ ਪਹੁੰਚੇ ਇੰਦਰਜੀਤ ਕੌਰ ਦੇ ਮੇਅਰ ਦੇ ਬੇਟੇ ਆਦਿ ਜੀ, ਅਸੀਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ। ਆਦਿ ਜੀ, ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਭੈਣਾਂ ਨੂੰ, ਜ਼ਰੂਰਤਮੰਦ ਪਰਿਵਾਰਾਂ ਨੂੰ ਰਸੋਈ ਦਾ ਜੋ ਵੀ ਸਮਾਨ ਹੁੰਦਾ ਹੈ, ਅਸੀਂ ਇਹਨਾਂ ਸਾਰੀਆਂ ਭੈਣਾਂ ਨੂੰ ਦਿੰਦੇ ਹਾਂ। ਇਹਨਾਂ ਭੈਣਾਂ ਦੀਆਂ ਜੋ ਵੀ ਮੰਗਾਂ ਹੁੰਦੀਆਂ ਨੇ, ਜਿਸ ਤਰ੍ਹਾਂ ਕਿ ਮੈਡੀਕਲ ਕੈਂਪ ਵੀ ਅਸੀਂ ਲਗਾਉਂਦੇ ਹਾਂ, ਸਕੂਲਾਂ ਦੇ ਬੱਚਿਆਂ ਵਾਸਤੇ ਕਾਪੀਆਂ, ਕਿਤਾਬਾਂ, ਸ਼ੂਜ਼ ਵਗੈਰਾ ਸਭ ਕੁਝ ਬੇਟੇ ਅਸੀਂ ਦਿੰਦੇ ਹਾਂ। ਇਹ ਇੰਦਰਜੀਤ ਮੇਹਰ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਪ ਤਾਂ ਨਹੀਂ ਆ ਸਕੇ, ਉਹ ਬਾਹਰ ਸੀ, ਜਿਨ੍ਹਾਂ ਨੇ ਆਪਣੇ ਬੇਟੇ ਨੂੰ ਭੇਜਿਆ ਤੇ ਸਾਡੀ ਲੋਕ ਸੇਵਾ ਸੁਸਾਇਟੀ ਦਾ ਨਾਮ ਰੋਸ਼ਨ ਕੀਤਾ। ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ ਜੈ।
ਜੈ ਸ਼੍ਰੀ ਰਾਮ ਜੀ। ਅੱਜ ਲੋਕ ਸੇਵਾ ਸੁਸਾਇਟੀ ਵੱਲੋਂ 161ਵਾਂ ਰਾਸ਼ਨ ਵਿਤਰਨ ਸਮਾਗਮ ਕਰਵਾਇਆ ਜਾ ਰਿਹਾ ਹੈ। ਤਾਂ ਸੁਸਾਇਟੀ ਦਾ ਧੰਨਵਾਦ ਹੈਗਾ ਮੋਨੂ ਜੀ ਦਾ, ਤਾਂ ਸਾਰੇ ਮੈਂਬਰਾਂ ਦਾ, ਕਮੇਟੀ ਦਾ, ਕਿ ਮੈਨੂੰ ਇੱਥੇ ਪਹੁੰਚਣ ਦਾ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ। ਤਾਂ ਜੋ ਇਹ ਸੁਸਾਇਟੀ ਕਾਰਜ ਕਰ ਰਹੀ ਹੈ, ਲੋਕਾਂ ਨੂੰ, ਗਰੀਬ ਲੋਕਾਂ ਨੂੰ ਰਾਸ਼ਨ ਹੋਇਆ, ਚਾਹੇ ਬੱਸ ਦੀ ਸੇਵਾ ਹੋਇਆ, ਚਾਹੇ ਵਿਕਲਾਂਗਾਂ ਦੀ ਸੇਵਾ ਹੋਏ, ਗਰੀਬ ਬੱਚਿਆਂ ਨੂੰ ਪੜ੍ਹਾਉਣਾ, ਅੱਜ ਦੇ ਟਾਈਮ 'ਚ ਇੱਦਾਂ ਦੇ ਧਾਰਮਿਕ ਤਾਂ ਸਮਾਜਿਕ ਕੰਮ ਕਰਨਾ ਬਹੁਤ ਵੱਡੀ ਗੱਲ ਹੈਗੀ ਹੈ। ਤਾਂ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਤਾਂ ਕਿ ਵੱਧ ਤੋਂ ਵੱਧ ਇਹ ਇਸੇ ਤਰ੍ਹਾਂ ਇਹ ਸਮਾਜ ਸੇਵਾ ਦੇ ਕੰਮ 'ਚ ਲੱਗੇ ਰਹਿਣ। ਤਾਂ ਮੇਰੇ ਵੱਲੋਂ, ਤਾਂ ਮੇਰੀ ਟੀਮ ਵੱਲੋਂ ਜਿੰਨੀ ਵੱਧ ਤੋਂ ਵੱਧ ਮਦਦ ਹੋਏਗੀ ਤਨ ਮਨ ਧਨ ਵੱਲੋਂ, ਜਿੱਥੇ ਮੈਨੂੰ ਕਹਿਣਗੇ ਮੈਂ ਅੱਧੀ ਰਾਤ ਇਹਨਾਂ ਨਾਲ ਖੜ੍ਹਾ ਹਾਂ। ਤਾਂ ਮੇਰੀ ਵੀ ਕੋਸ਼ਿਸ਼ ਹੋਊਗੀ ਕਿ ਅਗਲੇ ਵਿਤਰਨ ਸਮਾਰੋਹ ਵਿੱਚ ਵੱਧ ਤੋਂ ਵੱਧ ਲੋਕਾਂ ਦੇ ਮੈਂ ਸਹਾਇਤਾ ਕਰ ਸਕਾਂ ਤੇ ਸੇਵਾ ਦਾ ਮੌਕਾ ਮੈਨੂੰ ਹੋਰ ਮਿਲ ਸਕੇ।